Punjabi Radio USA, Punjabi TV USA ਦੇ ਉੱਤੇ ਸਵਾਗਤ ਹੈ। ਇਸ ਟਾਈਮ ਅਸੀਂ ਗੁਰਦੁਆਰਾ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਟਰੇਸੀ ਵਿਖੇ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਇੱਕ ਵਾਰੀ ਫੇਰ ਸਪੋਰਟਸ ਡੇ ਜਿਹੜਾ ਉਹ ਮਨਾਇਆ ਜਾ ਰਿਹਾ ਆ, ਨਾਲ ਹੋਲੇ ਮਹੱਲੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਜਾਣਾ ਆ। ਇੱਥੇ ਜਿਹੜੀ ਆਪਾਂ ਟਰਫ ਦੀ ਜਿਹੜੀ ਗਰਾਊਂਡ ਆ, ਉੱਥੇ ਖੜ੍ਹੇ ਆ। ਨਾਲ ਆਪਣੇ ਨਾਲ ਕੁਝ ਨੈਸ਼ਨਲ ਇੰਟਰਨੈਸ਼ਨਲ ਹਾਕੀ ਦੇ ਪਲੇਅਰ ਆ, ਉਹ ਜੁੜੇ ਆ। ਸਪੋਰਟਸ ਖੇਡਾਂ ਦੀ ਕੀ ਮਹੱਤਤਾ ਆ, ਕਿਉਂ ਜ਼ਰੂਰੀ ਆ, ਕਿਉਂ ਇਦਾਂ ਦੇ ਖੇਡ ਮੇਲੇ, ਸਪੋਰਟਸ ਡੇ ਹੋਣੇ ਚਾਹੀਦੇ ਆ ਤੇ ਇਹ ਗਰਾਊਂਡ ਨੂੰ ਤਿਆਰ ਕਰਨ ਦੇ ਲਈ ਕੀ ਕੁਛ ਜਿਹੜੀਆਂ ਕੋਸ਼ਿਸ਼ਾਂ ਚੱਲ ਰਹੀਆਂ ਤੇ ਅੱਗੇ ਕਿੱਦਾਂ ਤਿਆਰੀ ਚੱਲ ਰਹੀ ਆ, ਉਸ ਬਾਰੇ ਗੱਲਬਾਤ ਕਰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਕੀ ਨਾਮ ਹੈ ਜੀ ਆਪ?
ਮਨਜੀਤ ਸਿੰਘ ਬਾਜਵਾ।
ਮਨਜੀਤ ਸਿੰਘ ਜੀ, ਤੁਸੀਂ ਨੈਸ਼ਨਲ ਉੱਥੇ ਹਾਕੀ ਖੇਡਦੇ ਰਹੇ ਆ?
ਜੀ ਜੀ।
ਸੋ ਕਿਹੜੀ ਟੀਮ ਵੱਲੋਂ ਖੇਡਦੇ ਰਹੇ ਹੋ?
ਮੈਂ ਪੰਜਾਬ ਪੁਲਿਸ ਵੱਲੋਂ ਜੌਬ ਕਰਦਾ ਰਿਹਾ ਜੀ। ਪੰਜਾਬ ਪੁਲਿਸ ਦੀ ਟੀਮ ਵੱਲੋਂ ਖੇਡਦਾ ਵੀ ਰਿਹਾ, ਫਿਰ ਉੱਥੇ ਆਪਣੇ ਸੈਂਟਰ 'ਚ ਅੰਮ੍ਰਿਤਸਰ ਹੀ ਕੋਚਿੰਗ ਕਰਾਉਂਦਾ ਰਿਹਾ।
ਠੀਕ ਹੈ।
ਬੱਚਿਆਂ ਨੂੰ।
ਜਿਹੜੇ ਕਿਹੜੇ ਈਅਰ ਦੀ ਗੱਲ ਆ?
ਇਹ 98 ਤੋਂ ਲੈ ਕੇ ਤੇ 2010 ਤੱਕ ਮੈਂ ਉੱਥੇ ਕੋਚਿੰਗ ਕਰਾਉਂਦਾ ਰਿਹਾ। ਉਸ ਤੋਂ ਪਹਿਲਾਂ ਮੈਂ ਪੰਜਾਬ ਪੁਲਿਸ ਵੱਲੋਂ ਜੌਬ ਕਰਦਾ ਵਿਦ ਮੈਂ ਹਾਕੀ ਟੂਰਨਾਮੈਂਟ ਜਿਹੜੇ ਸੀਗੇ ਉਹ ਖੇਡਦਾ ਰਿਹਾ।
ਠੀਕ ਹੈ।
JCT 'ਚ ਵੀ ਜੌਬ ਕਰਦਾ ਰਿਹਾ ਵਾਂ। ਜੋ JCT 'ਚ ਮੈਂ ਥੋੜ੍ਹਾ ਟਾਈਮ ਹੀ ਜੌਬ ਕੀਤੀ ਹੈ, ਕਿਉਂਕਿ ਉਸ ਤੋਂ ਬਾਅਦ ਮੈਨੂੰ ਪੁਲਿਸ 'ਚ ਜੌਬ ਮਿਲ ਗਈ ਸੀ ਤੇ ਇਸ ਕਰਕੇ ਫਿਰ ਮੈਂ ਉਸ ਤੋਂ ਬਾਅਦ ਮੇਰੇ ਬੱਚੇ ਆਲਰੇਡੀ ਫੈਮਿਲੀ ਮੇਰੀ ਇੱਥੇ ਪਹਿਲਾਂ ਮੂਵ ਹੋ ਚੁੱਕੀ ਸੀ।
ਠੀਕ ਹੈ।
ਤੇ ਬਾਅਦ 'ਚ ਗ੍ਰੀਨ ਕਾਰਡ ਤੇ ਫਿਰ ਮੈਂ ਵੀ ਇੱਥੇ ਆ ਮੈਂ 2017 'ਚ।
ਤੁਸੀਂ ਕਿਹੜੇ ਈਅਰ ਆਏ ਫਿਰ ਇੱਥੇ? ਠੀਕ ਹੈ। ਤੇ ਹੁਣ ਇੱਥੇ ਕਦੋਂ ਤੋਂ ਤੁਸੀਂ ਗੁਰੂ ਘਰ ਨਾਲ ਕਦੋਂ ਤੋਂ ਇਨਵੋਲਵ
ਗੁਰੂ ਘਰ ਤੋਂ ਆਲਮੋਸਟ 3 ਸਾਲ ਤੋਂ ਇੱਥੇ ਕੋਚਿੰਗ ਕਰਾ ਰਿਹਾ ਬੱਚਿਆਂ ਨੂੰ।
ਠੀਕ ਹੈ।
ਹਾਂਜੀ ਹਾਂਜੀ।
ਸੋ 3 ਸਾਲ ਤੋਂ। ਸੋ ਇਹ ਗਰਾਊਂਡ ਤਿਆਰ ਕਰਨ ਦੇ ਵਿੱਚ ਕਿੱਦਾਂ ਸੀਗਾ?
ਹਾਂਜੀ, ਇਹ ਸਾਡੇ ਹਾਕੀ ਪ੍ਰੇਮੀ ਆ ਜੀ, ਜਿਹੜੇ ਪੁਰਾਣੇ, ਜਿਹੜੇ ਇੱਥੇ ਪਹਿਲਾਂ ਟਰੇਸੀ ਦੇ ਵਿੱਚ ਰਹਿ ਰਹੇ ਸੀਗੇ, ਮਾਊਂਟਨ ਹਾਊਸ 'ਚ ਰਹਿ ਰਹੇ ਸੀ, ਆਪਣੇ ਹਾਕੀ ਪਲੇਅਰ ਜਿਸ ਤਰ੍ਹਾਂ ਵਿਜੇ ਭਾਜੀ ਆਪਣੇ ਕੋਲ ਖੜ੍ਹੇ ਨੇ, ਚਰਨਜੀਤ ਭਾਜੀ ਆ, ਹੋਰ ਇੱਥੇ ਪਵਿੱਤਰ ਆ ਮੁੰਡਾ, ਹੋਰ ਕਾਫੀ ਜਾਣੇ ਆ ਜਿਨ੍ਹਾਂ ਨੇ, ਅਮਨ ਆ ਮੰਟੀਕੇ ਤੋਂ ਮੁੰਡਾ, ਇਹਨਾਂ ਦੇ ਸਾਰਿਆਂ ਦੇ ਸਹਿਯੋਗ ਨਾਲ ਇਹਨਾਂ ਨੇ ਇਹ ਉਪਰਾਲਾ ਕੀਤਾ, ਇੱਥੇ ਹਾਕੀ ਗਰਾਊਂਡ ਬਣਾਈ, ਕਿਉਂਕਿ ਗੁਰੂ ਘਰ ਦੇ ਵਿੱਚ ਇਹ ਸਭ ਤੋਂ ਵਧੀਆ ਗੱਲ ਆ ਕਿ ਜਿਹੜਾ ਆਪਣੇ ਬੱਚਿਆਂ ਨੂੰ ਇਸ ਪਾਸੇ ਲਾ ਕੇ ਨਾਲ ਹੀ ਆਪਣਾ Punjabi ਨਾਲ ਜੁੜੇ ਹੋਏ ਪੰਜਾਬੀਅਤ ਦੇ ਬਾਰੇ ਜਾਣਕਾਰੀ ਦਿੱਤੀ ਜਾਂਦੀ, ਇੱਥੇ ਪੜ੍ਹਾਇਆ ਜਾਂਦਾ ਬੱਚਿਆਂ ਨੂੰ ਗੁਰਦੁਆਰੇ ਦੇ ਵਿੱਚ। ਉਸ ਤੋਂ ਬਾਅਦ ਉਹਨਾਂ ਨੂੰ ਸਪੋਰਟਸ ਵੱਲ ਜੋੜਿਆ ਜਾਂਦਾ ਕਿ ਤਾਂ ਜੋ ਆਪਣੀ ਹਾਕੀ ਦੇ ਨਾਲ ਜੁੜੇ ਰਹਿਣ ਜਾਂ ਸਪੋਰਟਸ ਨਾਲ ਜੁੜੇ ਰਹਿਣ, ਤਾਂ ਜੋ ਆਪਣੇ ਸਰੀਰ ਨੂੰ ਫਿਜ਼ੀਕਲੀ ਫਿੱਟ ਰੱਖਣ। ਹਾਂਜੀ, ਇਹ ਮਾਂ ਪਿਓ ਦਾ ਸਭ ਤੋਂ ਵੱਡਾ ਉਪਰਾਲਾ ਕਿ ਬੱਚਿਆਂ ਨੂੰ ਸਹੀ ਸੇਧ ਦੇਣੀ ਹੈ। ਇਸ ਵਾਸਤੇ ਇਹਨਾਂ ਨੂੰ ਸਪੋਰਟਸ ਨਾਲ ਮੇਰੇ ਹਿਸਾਬ ਨਾਲ ਸਭ ਤੋਂ ਵੱਧ ਜੋੜਨਾ ਚਾਹੀਦਾ ਬੱਚਿਆਂ ਨੂੰ ਕਿ ਸਪੋਰਟਸ ਹਰ ਪਰਸਨ ਵਾਸਤੇ ਜ਼ਰੂਰੀ ਹੋਣੀ ਚਾਹੀਦੀ ਹੈ, ਜਿਹਦੇ ਨਾਲ ਤੁਹਾਡਾ ਮਨੋਬਲ ਸਟਰੋਂਗ ਹੁੰਦਾ, ਤੁਹਾਡੀ ਐਕਟੀਵਿਟੀ ਤੁਸੀਂ ਕਰਦੇ ਆ, ਤੁਸੀਂ ਕੋਈ ਵੀ ਕਿਸੇ ਵੀ ਫੀਲਡ ਦੇ ਵਿੱਚ ਜਾਂਦੇ ਆ, ਜੇ ਤੁਸੀਂ ਸਪੋਰਟਸ ਕਰਦੇ ਆ ਤੇ ਮੈਂ ਸਮਝਦਾ ਕਿ ਬਹੁਤ ਚੰਗੀ ਗੱਲ ਹੈ ਕਿ ਤੁਸੀਂ ਬਹੁਤ ਜ਼ਰੂਰੀ ਹੈ, ਬਿਲਕੁਲ ਬਿਲਕੁਲ।
ਸਪੋਰਟਸਮੈਨਸ਼ਿਪ ਬਹੁਤ ਜ਼ਰੂਰੀ ਹੈ। ਸੋ ਆਪਣੇ ਨਾਲ ਹੋਰ ਵੀ ਸੱਜਣ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ। ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਫਤਿਹ ਜੀ।
ਕੀ ਨਾਮ ਹੈ ਜੀ ਆਪਦਾ?
ਮੈਂ ਪ੍ਰੋਫੈਸਰ ਪ੍ਰੀਤਮ ਸਿੰਘ ਹਾਂ ਜੀ।
ਜੀ।
ਮੈਂ ਡਾਇਰੈਕਟਰ ਸਪੋਰਟਸ ਰਿਹਾ ਪੰਜਾਬ ਯੂਨੀਵਰਸਿਟੀ ਦੇ ਵਿੱਚ।
ਠੀਕ ਹੈ ਜੀ।
ਤਾਂ ਉੱਥੋਂ ਹੀ ਮੈਂ ਇੱਧਰ ਆਇਆ USA ਨੂੰ।
ਤੇ ਕਦੋਂ ਦੇ ਤੁਸੀਂ ਇੱਥੇ ਆਏ ਹੋ?
ਮੈਂ ਤਕਰੀਬਨ 2 ਸਾਲ ਹੋ ਗਏ ਜੀ।
ਠੀਕ ਹੈ।
ਤਾਂ ਇਹ ਬਹੁਤ ਵਧੀਆ ਉਪਰਾਲਾ ਵਾ ਸੰਤ ਜਰਨੈਲ ਸਿੰਘ ਜੀ ਮਹਾਰਾਜ ਨੇ, ਸੰਤਾਂ ਨੇ ਜਿਹੜਾ ਸਿੱਖ ਕੌਮ ਨੂੰ ਧਾਰਮਿਕ ਜਿਹੜਾ ਵਾ ਸੇਧ ਦਿੱਤੀ ਆ, ਉਹਦੇ ਨਾਲ ਨਾਲ ਜੇ ਇੱਥੇ ਜਿਹੜੇ ਆ ਬੱਚਿਆਂ ਨੂੰ ਨਾਲ ਧਾਰਮਿਕ ਸਿੱਖਿਆ ਦੇ ਨਾਲ ਨਾਲ ਖੇਡਾਂ ਨਾਲ ਜੋੜਨਾ ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜਾ ਆਪਾਂ sound body has a sound mind, ਜੇ ਸਾਊਂਡ ਮਾਈਂਡ ਆ ਤਾਂ ਸਾਊਂਡ ਬਾਡੀ, ਜੇ ਸਾਊਂਡ ਬਾਡੀ ਆ ਤਾਂ ਸਾਊਂਡ ਮਾਈਂਡ ਆ, ਦੋਵਾਂ ਦਾ ਇੱਕ ਇੱਕ ਦੂਜੇ ਨਾਲ ਰਿਲੇਸ਼ਨ ਆ। ਤਾਂ ਇੱਕ ਬੱਚਿਆਂ ਨੂੰ ਜੇ ਆਪਾਂ ਸਪੋਰਟਸ ਦੇ ਨਾਲ, ਖੇਡਾਂ ਦੇ ਨਾਲ ਜੋੜਾਂਗੇ ਤਾਂ ਬੱਚਿਆਂ ਨੂੰ ਜੋ ਇਸ ਟਾਈਮ ਦਾ ਰੁਝਾਨ ਆ ਕਿ ਬੱਚੇ ਬੜੇ ਮਤਲਬ ਨਸ਼ਿਆਂ ਵੱਲ ਜਾਂ ਹੋਰ ਜਿਹੜੀਆਂ ਬਹੁਤ ਕੁਰੀਤੀਆਂ ਨੇ, ਲਾਮਤਾਂ ਨੇ ਸਮਾਜ ਦੀਆਂ, ਉਹਨਾਂ ਵੱਲ ਜਾ ਰਹੇ ਨੇ, ਉਹਨਾਂ ਤੋਂ ਬਚਣਗੇ। ਤਾਂ ਇੱਕ ਬਹੁਤ ਹੀ ਜ਼ਿਆਦਾ ਇਹਨਾਂ ਦਾ ਸੰਤਾਂ ਮਹਾਂਪੁਰਸ਼ਾਂ ਦਾ ਤੇ ਸਾਰਿਆਂ ਮੇਰੇ ਵੀਰਾਂ ਦਾ ਉਪਰਾਲਾ ਵਾ ਕਿ ਜਿਹੜੇ ਬੱਚਿਆਂ ਨੂੰ ਸਪੋਰਟਸ ਨਾਲ ਜੋੜ ਕੇ ਤੇ ਉਹਨਾਂ ਨੂੰ ਇੱਕ ਚੰਗੀ ਸੇਧ ਦੇ ਰਹੇ ਨੇ।
ਸੋ ਗੇਮ ਇੱਥੇ ਫਿਰ ਰੋਜ਼ਾਨਾ ਲਵਾਈ ਜਾਂਦੀ ਆ ਜਾਂ ਵੀਕਐਂਡ ਤੇ ਜਾਂ?
ਵੀਕਐਂਡ ਤੇ ਆ, ਕਿਉਂਕਿ ਬਿਜੀ ਹੁੰਦੇ ਬੱਚੇ ਵੀ ਤੇ ਸਾਡੇ ਸਾਰੇ ਕੋਚ ਵੀ ਬਿਜੀ ਹੁੰਦੇ ਆ, ਤੇ ਮਤਲਬ ਸੈਚਰਡੇ ਸੰਡੇ ਜਿਹੜੇ ਆ ਵੀਕਐਂਡ ਤੇ ਹੀ ਜਿਹੜੀ ਉਹ ਸ਼ਾਮ ਨੂੰ ਕਲਾਸ।
ਕਿੰਨੇ ਕੁ ਇਸ ਟਾਈਮ ਪਲੇਅਰ ਜਿਨ੍ਹਾਂ ਨੂੰ ਤੁਸੀਂ ਟ੍ਰੇਨ ਕਰ ਰਹੇ ਹੋ ਇੱਥੇ?
ਇੱਥੇ ਮਤਲਬ 100 ਤੋਂ ਉੱਪਰ ਹੀ ਬੱਚਾ ਆਉਂਦਾ ਜੀ।
ਠੀਕ ਆ।
ਟੋਟਲ ਮਿਲਾ ਕੇ 100 ਤੋਂ ਉੱਪਰ ਬੱਚਾ ਜਿਹੜਾ।
ਕੱਲਾ ਹਾਕੀ ਜਾਂ ਹੋਰ ਖੇਡਾਂ ਦੇ ਠੀਕ ਹੈ, ਠੀਕ ਹੈ ਜੀ।
ਹੋਰ ਵੀ ਆ, ਐਥਲੈਟਸ ਵਾਲੇ ਵੀ ਆ ਸਾਰੇ।
ਸੋ ਬਤੌਰ ਡਾਇਰੈਕਟਰ ਤੁਸੀਂ ਰਹੇ ਆ, ਹੁਣ ਇੱਥੇ ਤੁਸੀਂ ਸਾਰੇ ਜਣੇ ਮਿਲ ਜੁਲ ਕੇ ਡਾਇਰੈਕਟ ਕਰ ਰਹੇ ਆ, ਕੀ ਭਵਿੱਖ ਤੁਸੀਂ ਦੇਖ ਰਹੇ ਆ, ਕਿੱਦਾਂ ਸੋਚਦੇ ਆ ਵੀ ਕਿੱਦਾਂ ਅੱਗੇ ਹੋਊਗਾ, ਆਪਣੇ ਇਹ ਜਿਹੜੇ ਨੌਜਵਾਨ ਇੱਥੋਂ ਜਿਹੜੇ ਤਿਆਰ ਹੋ ਕੇ ਆਪਣੇ ਵੀ ਨਿਆਣੇ ਇੱਥੋਂ ਦੇ ਓਲੰਪਿਕ ਮੈਡਲਾਂ ਤੱਕ ਜਾਣਗੇ?
ਬਿਲਕੁਲ ਜਾਣਗੇ ਜੀ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਚਿਆਂ ਨੂੰ ਇਸ ਤਰ੍ਹਾਂ ਦੀ ਸੇਧ ਦਿੱਤੀ ਜਾਵੇ ਕਿ ਇਸ ਤਰ੍ਹਾਂ ਦਾ ਮਾਹੌਲ ਪੈਦਾ ਕੀਤਾ ਜਾਵੇ ਕਿ ਬੱਚਿਆਂ ਨੂੰ ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਇਹੋ ਜਿਹੀਆਂ ਟੀਮਾਂ ਤਿਆਰ ਕੀਤੀਆਂ ਜਾਣਗੀਆਂ ਜਿਹੜੀਆਂ ਕਿ ਦੂਜਿਆਂ ਕਲੱਬਾਂ ਨਾਲ ਜਾ ਕੇ ਖੇਡਣਗੀਆਂ, ਕਲੱਬਾਂ ਤੋਂ ਖੇਡਣਗੀਆਂ ਤੇ ਉਹਨਾਂ ਬੱਚਿਆਂ 'ਚ ਹੋਰ ਇੰਟਰਸਟ ਬਣੂਗਾ ਤੇ ਉੱਥੋਂ ਫਿਰ ਬੱਚੇ ਜਿਹੜੇ ਅਗਾਂਹ ਅੱਗੇ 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 ਮਤਲਬ ਉਹਨਾਂ ਦੀ ਸਿਲੈਕਸ਼ਨ ਹੁੰਦੀ ਜਾਊ ਤੇ ਉਹ ਚੰਗੇ ਟੂਰਨਾਮੈਂਟਾਂ 'ਚ ਜਾਣਗੇ ਤੇ ਉੱਥੋਂ ਫਿਰ ਨੈਸ਼ਨਲ ਇੰਟਰਨੈਸ਼ਨਲ ਟੂਰਨਾਮੈਂਟਾਂ 'ਚ ਜਾਣਗੇ।
ਠੀਕ ਹੈ। ਤੇ ਆਪਣੇ ਨਾਲ ਵੀਰ ਜੀ ਆ, ਆਇਓ ਵੀਰ ਜੀ, ਵਾਹਿਗੁਰੂ ਖਾਲਸਾ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਿਜੇ ਸਿੰਘ।
ਕੀ ਨਾਮ ਹੈ ਜੀ ਆਪ? ਹਾਂਜੀ ਵਿਜੇ ਸਿੰਘ ਜੀ, ਤੁਸੀਂ ਵੀ ਉੱਥੇ ਗੇਮ ਕਰਦੇ ਰਹੇ ਆ?
ਹਾਂਜੀ।
ਕਿਹੜੀ ਤੁਸੀਂ ਨੈਸ਼ਨਲ ਖੇਡੇ, ਇੰਟਰਨੈਸ਼ਨਲ ਖੇਡੇ?
ਨੈਸ਼ਨਲ ਖੇਡੇ ਜੀ। ਮੈਂ ਜੇਸੀਡੀ ਫੋਰਵਰਡ ਐਵਨਿਊ ਖੇਡਦਾ ਹੁੰਦਾ ਸੀਗਾ ਜੀ।
ਠੀਕ ਹੈ ਜੀ। ਹਾਂਜੀ। ਸੋ ਕਿੱਦਾਂ ਤੁਹਾਨੂੰ ਲੱਗਦਾ, ਤੁਸੀਂ ਇੱਥੇ ਕਦੋਂ ਕਦੇ ਆਏ ਹੋਏ ਆ?
ਅਸੀਂ ਇੱਥੇ 98 ਚ ਆਏ ਸੀਗੇ ਜੀ।
ਠੀਕ ਹੈ ਜੀ।
ਤੇ ਇਹ ਗਰਾਊਂਡ ਜਿਹੜੀ ਬਣੀ, ਅਸੀਂ ਆਪ ਸਾਰਿਆਂ ਨੇ ਰਲ ਕੇ ਬਣਾਈ ਆ, ਕਮਿਊਨਿਟੀ ਕੋਲੋਂ ਪੈਸੇ ਇਕੱਠੇ ਕਰਕੇ। ਅੱਛਾ। ਆਪ ਫਿਜ਼ੀਕਲੀ ਤੇ ਪੈਸਿਆਂ ਨਾਲ ਵੀ ਮਦਦ ਕਰਕੇ ਸਾਰਿਆਂ ਨੇ ਬਣਾਈ ਆ।
ਹਾਂ, ਇੱਥੇ ਬਾਲਟੇ ਚੱਕ ਚੱਕ ਕੇ ਮਿੱਟੀ ਬਾਹਰ ਕੱਢੀ ਆ ਤੇ ਪੱਧਰੀ ਵੀ ਆਪ ਕੀਤੀ ਆ।
ਬਹੁਤ ਹੱਥੀਂ ਕੰਮ ਵੀ ਕਾਫੀ ਕੀਤਾ। ਹਾਂ। ਤੇ ਸਭ ਤੋਂ ਪਹਿਲਾਂ ਤਾਂ thank you Baba ji ਦਾ, ਜਿਨ੍ਹਾਂ ਸਾਨੂੰ ਥਾਂ ਦਿੱਤੀ ਇੱਥੇ। ਠੀਕ ਨੀ ਜੀ, ਬਾਬੇ ਧਰਮ ਸਿੰਘ ਦਾ ਸਪੈਸ਼ਲ thank you, ਉਹਨਾਂ ਸਾਨੂੰ ਥਾਂ ਦਿੱਤੀ ਆ। ਫਿਰ ਸਾਡੇ ਇੱਥੇ ਸੀਨੀਅਰ ਹੈਗੇ ਗੋਗਾ ਭਾਜੀ, ਤੇ ਉਹ ਅੰਦਰ ਲੰਗਰ 'ਚ ਵੀ ਬਹੁਤ ਸੇਵਾ ਕਰਦੇ, ਉਹ ਹਾਕੀ ਦੇ ਪਲੇਅਰ ਆ।
ਠੀਕ ਆ।
ਉਹਨਾਂ ਦੇ ਨਾਲ ਰਲ ਕੇ ਅਸੀਂ ਸਾਰਿਆਂ ਨੇ ਇੱਥੇ ਆਪ ਗਰਾਊਂਡ ਬਣਾਈ ਹੈ ਜੀ।
ਠੀਕ ਹੈ। ਸੋ ਹੁਣ ਤੁਸੀਂ ਸਾਰੇ ਜਣੇ ਹਾਕੀ ਦੇ ਪਲੇਅਰ ਆ, ਦੂਜੇ ਪਲੇਅਰ ਆ, ਹਾਕੀ ਕਿਤੇ ਨਾ ਕਿਤੇ ਉੱਥੇ ਥੋੜ੍ਹੀ ਪਛੜੀ, ਚਲੋ ਉਤਾਰ ਚੜ੍ਹਾਵ ਜਿਹੜੇ ਉਹ ਥੋੜ੍ਹੇ ਚੱਲਦੇ ਰਹਿੰਦੇ ਆ। ਹੁਣ ਅਮਰੀਕਾ ਦੇ ਵਿੱਚ ਵੀ ਫੀਲਡ ਹਾਕੀ ਨੂੰ ਥੋੜ੍ਹਾ ਥੋੜ੍ਹਾ ਜ਼ੋਰ ਮਿਲਣਾ ਸ਼ੁਰੂ ਹੋਇਆ ਆ। ਆਪਣੇ ਕਈ ਮੁੰਡੇ ਖੇਡਦੇ ਵੀ ਆ ਉਸ ਪਾਸੇ ਵੱਲ ਨੂੰ। ਸੋ ਕੀ ਸੋਚਦੇ ਆ ਵੀ ਕਿੰਨੇ ਕੁ ਸਾਲਾਂ ਤੱਕ ਆਪਣੇ ਮੁੰਡਿਆਂ ਦੀ ਉੱਥੇ ਬਹੁਮਤ ਹੋਊਗੀ, ਉੱਥੇ ਜ਼ਿਆਦਾ ਜਿਹੜਾ ਹੋਣਗੇ?
ਨਹੀਂ, ਹੁਣ ਆਉਣ ਵਾਲੀ ਓਲੰਪਿਕ ਦੇ ਵਿੱਚ ਨਾ, ਇਹ 28 ਵਾਲੀ ਓਲੰਪਿਕ ਦੇ ਵਿੱਚ, ਹਾਂ, ਤੇ ਤੁਹਾਨੂੰ ਕਾਫੀ ਸਰਦਾਰ ਮੁੰਡੇ ਖੇਡਣ ਨੂੰ ਮਿਲਣਗੇ, ਦੇਖਣਗੇ ਤੁਸੀਂ, ਤੇ ਕਾਫੀ ਵਧੀਆ ਖੇਡਣਗੇ ਉਹ।
ਜਿਹੜੀ LA 'ਚ ਹੋਣੀ ਆ। ਸੋ ਜ਼ੋਰ ਲੱਗਾ ਪਿਆ ਆ।
ਪੂਰਾ ਜ਼ੋਰ ਲੱਗਿਆ ਪਿਆ। ਜੂਨੀਅਰ ਚ ਆਲਰੇਡੀ ਆਪਣੇ ਮੁੰਡੇ ਕਾਫੀ ਖੇਡਦੇ ਪਏ ਆ ਜੀ।
ਠੀਕ ਹੈ।
ਸੀਨੀਅਰ ਟੀਮ 'ਚ ਵੀ ਹੈਗੇ ਆ, ਪਰ 28 ਵਾਲੀ ਓਲੰਪਿਕ ਦੇ ਵਿੱਚ ਮੁੰਡੇ ਆਪਣੇ ਵਧੀਆ ਆਉਣਗੇ ਜੀ। ਇਹਨਾਂ ਦੇ ਦੋ ਬੇਟੇ ਖੇਡਦੇ ਆ, ਮੈਨੂੰ ਲੱਗਦਾ ਤੁਸੀਂ ਦੇਖੋਗੇ ਓਲੰਪਿਕ 'ਚ ਉਹਨਾਂ ਨੂੰ ਖੇਡਦਿਆਂ ਨੂੰ
ਠੀਕ ਹੈ ਜੀ। ਕੀ ਨਾਮ ਆ ਉਹਨਾਂ ਦੇ?
ਪਰਮਪਾਲ ਬਾਜਵਾ, ਗਗਨਪਾਲ ਬਾਜਵਾ।
ਕਿੰਨੀ ਉਮਰ ਆ ਉਹਨਾਂ ਦੀ ਇਸ ਟਾਈਮ?
ਵੱਡਾ ਬੇਟਾ ਮੇਰਾ 30 ਈਅਰ ਦਾ, ਛੋਟਾ 26 ਦਾ।
ਹਾਂ ਹਾਂ ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਗੇਮ ਹੈ ਨੰਬਰ 1।
ਹਾਂਜੀ ਹਾਂਜੀ, ਨੰਬਰ 1 ਸਾਡੀ ਕਲੱਬ ਹੈ ਆਪਣੀ ਜੀ, ਕਿੰਗਸ ਹਾਕੀ ਕਲੱਬ, ਤੁਸੀਂ ਨਾਂ ਵੀ ਸੁਣਿਆ ਹੋਵੇਗਾ। ਅਸੀਂ ਆਲਮੋਸਟ ਅਮਰੀਕਾ, ਕੈਨੇਡਾ 'ਚ ਕਾਫੀ ਟੂਰਨਾਮੈਂਟ ਖੇਡਦੇ ਹਾਂ।
ਠੀਕ ਹੈ, ਚੰਡ ਕੇ ਰੱਖੇ ਆ।
ਹਾਂਜੀ ਹਾਂਜੀ ਹਾਂਜੀ, ਪੂਰੇ ਚੰਡ ਕੇ ਰੱਖੇ। ਤੁਸੀਂ ਵੇਖੇ ਹੋਣੇ ਇੱਥੇ ਆ ਟੂਰਨਾਮੈਂਟ ਇਸ ਤੋਂ ਪਹਿਲਾਂ ਖੇਲ ਕੇ ਗਏ, ਇਸੇ ਗਰਾਊਂਡ 'ਚ ਜਿੱਤ ਕੇ ਗਏ ਆ।
ਠੀਕ ਹੈ।
ਹਾਂਜੀ, ਅਸੀਂ ਇੱਕ ਹੋਰ ਤੁਹਾਨੂੰ ਇਸ ਤੁਹਾਡੇ ਚੈਨਲ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਆ ਕਿ ਸਾਡੇ ਕੋਲ ਇੱਕ ਹੋਰ ਟਰਫ ਆਈ ਹੈ ਜੀ ਹਾਕੀ ਦੀ।
ਅੱਛਾ ਜੀ।
ਜਿਹੜੀ ਐਕਚੁਅਲੀ ਹਾਕੀ ਟਰਫ ਆ ਉਹ।
ਅੱਛਾ।
ਹਾਂਜੀ, ਬਾਬਾ ਜੀ ਨੇ ਸਾਨੂੰ ਵੇਖੋ ਸਾਨੂੰ ਹੋਰ ਜਗ੍ਹਾ ਦਿੱਤੀ ਹੈ ਗਰਾਊਂਡ ਬਣਾਉਣ ਵਾਸਤੇ।
ਇੱਕ ਹੋਰ ਬਣਾਉਣੀ?
ਹਾਂਜੀ ਹਾਂਜੀ, ਇਸ ਤੋਂ ਇਲਾਵਾ ਅਸੀਂ ਇੱਕ ਹੋਰ ਗਰਾਊਂਡ ਬਣਾ ਰਹੇ ਹਾਂ ਇੱਥੇ।
ਠੀਕ ਹੈ।
ਬਾਬਾ ਜੀ ਕਹਿੰਦੇ ਵੀ ਜੋ ਤੁਹਾਡੀ ਅਸੀਂ ਵੱਧ ਤੋਂ ਵੱਧ ਤੁਹਾਡੀ ਮਦਦ ਕਰ ਸਕਦੇ ਹਾਂ ਕਰਾਂਗੇ। ਉੱਥੇ ਸਾਨੂੰ ਜਗ੍ਹਾ ਦੇ ਦਿੱਤੀ ਹੈ, ਪ੍ਰੋਵਾਈਡ ਕੀਤੀ, ਨਾਲੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਮਟੀਰੀਅਲ ਵੀ ਦੇਵਾਂਗੇ।
ਕੀ ਬਾਤ ਹੈ।
ਹਾਂਜੀ, ਇਹ ਬਾਬਾ ਜੀ ਦਾ ਬਹੁਤ ਧੰਨਵਾਦ ਆ ਕਿ ਇਹਨਾਂ ਨੇ ਸਾਨੂੰ ਇੰਨੀ ਜਗ੍ਹਾ ਦਿੱਤੀ ਇਸੇ ਕੰਮ ਲਈ, ਫੀਲਡ ਵਾਸਤੇ ਦਿੱਤੀ ਹੈ, ਹਾਕੀ ਦੀ ਫੀਲਡ ਵਾਸਤੇ, ਬੱਚਿਆਂ ਨੂੰ ਖਿਡਾਉਣ ਵਾਸਤੇ। ਇਹ ਬਹੁਤ ਵੱਡਾ ਉਪਰਾਲਾ ਜੀ।
ਨਹੀਂ, ਇਹਦਾ ਮਤਲਬ ਆਉਂਦੇ ਸਮੇਂ ਦੇ ਵਿੱਚ ਆਪਾਂ ਟਰੇਸੀ ਤੋਂ ਜਿਹੜੇ ਨੈਸ਼ਨਲ ਪਲੇਅਰ ਆ ਜਿਹੜੇ ਆ ਉਹ ਜਿਹੜੇ ਖੇਡਦੇ ਹੋਏ ਜਿਹੜਾ ਉਹ ਦੇਖਾਂਗੇ। ਸੋ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਉਮੀਦ ਕਰਦੇ ਆ ਆਪਣੀ ਕਮਿਊਨਿਟੀ ਵੱਧ ਤੋਂ ਵੱਧ ਸਪੋਰਟ ਕਰੋ ਜੀ। ਨਿਆਣੇ ਘੱਲੋ, ਇਹਨਾਂ ਦੇ ਕੈਂਪਾਂ ਦੇ ਵਿੱਚ ਲੈ ਕੇ ਆਓ, ਰੋਜ਼ਾਨਾ ਟ੍ਰੇਨਿੰਗ ਦੇ ਵਿੱਚ ਆਉਣ, ਤਾਂ ਜੋ ਜਿੱਦਾਂ ਪਹਿਲਾਂ ਵੀ ਭਾਈ ਸਾਹਿਬ ਦੱਸ ਰਹੇ ਸੀਗੇ ਵੀ ਹੋਰ ਬਹੁਤ ਸਾਰੀਆਂ ਅਲਾਮਤਾਂ ਨੇ, ਖੇਡਾਂ ਦੇ ਨਾਲ ਆਪਾਂ ਸਾਰੀਆਂ ਉਹਨਾਂ ਚੀਜ਼ਾਂ ਤੋਂ ਬਚਦੇ ਆ, ਸਪੋਰਟਸਮੈਨਸ਼ਿਪ ਬਣਦੀ ਆ, ਕੌਨਫੀਡੈਂਸ ਵੱਧਦਾ ਆ ਤੇ ਮੋਟੀਵੇਟ ਆਪਾਂ ਹੋਈਦੇ ਆ। ਸੋ ਇਦਾਂ ਦੇ ਲੋਕਾਂ ਦੇ ਨਾਲ ਜੁੜੀਏ ਤੇ ਇਸ ਕਾਫਲੇ ਨੂੰ ਅੱਗੇ ਵਧਾਉਂਦੇ ਰਹੀਏ। ਧੰਨਵਾਦ। ਹਾਂਜੀ।
ਮੈਂ ਲਾਸਟ ਇੱਕ ਬੇਨਤੀ ਕਰਨੀ ਆ ਕਿ ਤੁਸੀਂ ਆਪਣੇ ਟੀਵੀ ਵੱਲੋਂ ਚੰਗੇ ਸਪੋਰਟਸਮੈਨਾਂ ਦੀਆਂ ਜਿਹੜੇ ਕਿ ਅਮਰੀਕਾ 'ਚ ਹੈਗੇ ਨੇ, ਉਹਨਾਂ ਦੇ ਇੰਟਰਵਿਊਆਂ ਥੋੜ੍ਹੀਆਂ ਲਿਆ ਕਰੋ ਕਿ ਬੱਚਿਆਂ ਨੂੰ ਸੇਧ ਮਿਲੇ, ਕਿ ਉਹਨਾਂ ਨੂੰ ਉਹ ਥੋੜ੍ਹਾ ਜਿਹਾ, ਤੁਹਾਨੂੰ ਬੇਨਤੀ ਆ।
ਨਹੀਂ, ਜ਼ਰੂਰ ਜੀ, ਜ਼ਰੂਰ, ਜ਼ਰੂਰ।
ਹਾਂਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।